ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿੱਤਰੋ, ਆਪਾਂ ਪੂਰੇ ਠੀਕ ਠਾਕ ਆ। ਤੇ ਮਿੱਤਰੋ, ਅੱਜ ਫਿਰ ਆਏ ਸੀ ਇੱਟਾਂ ਲਾਉਣ ਬਾਈ, ਤੇ ਟਰਾਲੀ ਬਹਿ ਗਈ ਥੋੜੀ ਕੰਨੀ, ਤੇ ਉਹ ਤਾਂ ਹਜੇ ਤਾਂ ਇੱਟਾਂ ਲਾਈ ਜਾਂਦੇ ਹੈਗੇ। ਉੱਥੇ ਬੈਠ ਗਈ ਆਪਣੇ ਜਿੱਥੇ ਟੋਆ ਭਰਤਾ ਸੀ ਆਪਾਂ, ਟੋਏ ਵਾਲੀ ਥਾਂ ਤੇ ਬਹਿ ਗਈ। ਪੋਲਾ ਸੀ ਥਾਂ ਉੱਥੇ ਤੇ ਕੀ ਫਿਰ ਬਹਿ ਗਈ। ਤੇ ਇੱਕ ਬਾਥਰੂਮਾਂ ਦੇ ਲੈਂਟਰ ਦਾ ਵੀ ਜਾਲ ਪਾਤਾ, ਕੱਲ੍ਹ ਨੂੰ ਲੈਂਟਰ ਪਾਉਣਗੇ। ਆ ਜਾਓ ਫਿਰ ਮਿੱਤਰੋ, ਤੁਹਾਨੂੰ ਵਿਖਾਉਣੇ ਆ। ਮਿੱਤਰੋ, ਆਹ ਦੇਖੋ ਸੱਤ ਸੌ ਪੈਂਤੀ ਟਰੈਕਟਰ ਆ ਤੇ ਟਰਾਲੀ ਬੈਠ ਗਈ ਥੋੜੀ ਕੰਨੀ। ਆਹ ਟਰੈਕਟਰ ਆ ਮਿੱਤਰੋ ਸੱਤ ਸੌ ਪੈਂਤੀ। ਉਹ ਦੇਖੋ ਮਿੱਤਰੋ, ਟਰਾਲੀ ਬਹਿ ਗਈ। ਆਹ ਮੁੰਡਾ ਇੱਟਾਂ ਗਿਣੀ ਜਾਂਦਾ ਸਾਡਾ। ਦੇਖੋ ਮਿੱਤਰੋ,
ਠੰਡਾ ਇੱਡੀ ਗੱਲ ਵੀ ਤੜਕੇ ਹੀ ਲਾਉਂਦਾ, ਫਿਰ ਵੀ ਚੱਲ ਲੈਂਦਾ ਕੰਮ ਹੁਣ ਤਾਂ ਨਾ ਕੰਮ। ਉਹ ਫਿਰ ਪਤਾ ਨਹੀਂ ਸੀ ਜਾਣਾ, ਮੈਂ ਤਾਂ ਹੁਣ ਫੋਨ ਲਾਇਆ ਉਹਨਾਂ ਨੇ।
ਤੇ ਆਹ ਦੇਖੋ ਮਿੱਤਰੋ, ਫਿਰ ਜਾਲ ਜੂਲ ਬੰਨਤਾ ਤੇ ਵਾਰ ਵੂਰ ਵੀ ਲਾਤੇ, ਲੈਂਟਰ ਵੀ ਹੁਣ ਤਾਂ ਵੈਸੇ ਤਾਂ ਪਾਤਾ, ਪਹਿਲਾਂ ਰਹਿੰਦਾ ਹੀ ਉਦੋਂ ਪਾਉਣ ਵਾਲਾ। ਉੱਤੋਂ ਜਾ ਕੇ ਵਿਖਾਉਣੇ ਤੁਹਾਨੂੰ ਕੋਠੇ ਤੇ ਫੜ ਕੇ। ਤੇ ਮਿੱਤਰੋ, ਫਿਰ ਉਹ ਦੇਖੋ ਹੁਣ ਗਾਡਰ ਚੜਾਈ ਜਾਂਦੇ ਮਿਸਤਰੀ, ਦੇਖੋ ਫਿਰ। ਤੇ ਮਿੱਤਰੋ, ਆਹ ਦੇਖੋ ਕੋਠੀ ਵਿੱਚੋਂ ਪਲਾਸਟਰ ਕਰਤੀ ਹੁਣ ਤਾਂ ਸਾਰੀ, ਬਸ ਲੌਬੀ ਵੀ ਕਰਤੀ ਆ ਦੇ ਰਹਿ ਗਈ ਰਸੋਈ ਤੇ ਡਰਾਇੰਗ ਰੂਮ ਰਹਿ ਗਏ, ਇਹ ਵੀ ਕਰਦੇ ਆ ਹੁਣ ਤਾਂ ਜਾ ਕੇ ਵਿਖਾਉਣੇ ਮਿੱਤਰੋ। ਤੇ ਇਹਦਾ ਇਹਦਾ ਵੀ ਲੈਂਟਰ ਖੋਲਤਾ ਉਹਨਾਂ ਨੇ ਮਿਸਤਰੀਆਂ ਨੇ। ਇਹ 'ਚ ਥੋੜ੍ਹੀਆਂ ਥੋੜ੍ਹੀਆਂ ਘਮੌੜੀਆਂ ਜਿਹੀਆਂ ਬਣ ਗਈਆਂ ਕਿਉਂਕਿ ਇਹ 'ਚ ਵਾਈਬ੍ਰੇਟਰ ਨਹੀਂ ਨਾ ਵੱਜਿਆ। ਆਇਓ ਮਿੱਤਰੋ, ਫਿਰ ਤੁਹਾਨੂੰ ਵਿਖਾਉਣੇ ਆ ਉੱਤੋਂ। ਤੇ ਆਹ ਦੇਖੋ ਮਿੱਤਰੋ, ਫਿਰ ਲੈਂਟਰ ਪਾਤਾ ਇੱਥੇ ਵੀ ਜੂਮਿੰਗ। ਤੇ ਹੁਣ ਮਿਸਤਰੀ ਤੂੜੀ ਵਾਲੇ ਤੇ ਗਾਡਰ ਚੜਾਈ ਜਾਂਦੇ ਆ। ਉਹ ਉੱਥੇ ਇਹ ਤਾਂ ਹੱਥੀ ਪਾਤਾ ਸੀ, ਆ ਮੌਂਟੀ ਦਾ ਵੀ ਹੱਥੀ ਪਾਤਾ ਸੀ ਲੈਂਟਰ ਤਾਂ, ਤੇ ਪਾਈਪਾਂ ਪੂਪਾਂ ਵੀ ਸਾਰੀਆਂ ਪਾ ਲਈਆਂ। ਤੇ ਹੁਣ ਬਸ ਕੱਲਾ ਪਲਸਤਰ ਹੀ ਰਹਿ ਗਿਆ ਮਿਸਤਰੀਆਂ ਦਾ, ਉਹਨਾਂ ਦਾ ਤਾਂ ਦੂਜੇ ਮਿਸਤਰੀ ਕੰਮ ਕਰੀ ਜਾਂਦੇ ਆ ਜੀ। ਆਹ ਦੇਖੋ ਮਿੱਤਰੋ, ਰਸੋਈ 'ਚ ਵੀ ਪਾਈਪਾਂ ਪੂਪਾਂ ਪਾਤੀਆਂ, ਬੋਰਡ ਬਾੜ ਸਾਰੇ ਕਿਤੇ ਪਾਤੇ। ਤੇ ਆਹ ਕੋਰ ਵੀ ਮੁੱਕਣ ਵਾਲੀ ਆ, ਉਹ ਤਾਂ ਮੁੱਕ ਚੱਲੀ, ਬਸ ਆਹ ਹੀ ਰਹਿ ਗਈ। ਤੇ ਹਜੇ ਆਹ ਵੀ ਇੱਟਾਂ ਲਾਈ ਜਾਂਦੇ ਆ, ਇੱਟਾਂ ਇਹਨਾਂ ਤੋਂ ਮੰਗਾਇਆ ਕਰਨੀਆਂ ਹੁਣ ਆਪਾਂ, ਹੋਰ ਭੱਠਾ ਲਾ ਲਿਆ, ਪੁਰਾਣੀ ਇੱਟ ਆ ਇਹਨਾਂ ਕੋਲੇ। ਦੇਖੋ ਫਿਰ ਮਿੱਤਰੋ, ਤੇ ਮਿੱਤਰੋ ਦੇਖੋ ਫਿਰ ਇੱਟਾਂ ਲੈ ਗਈਆਂ ਸਾਰੀਆਂ, ਬਹੁਤ ਥੋੜੀਆਂ ਹੀ ਰਹਿ ਗਈਆਂ। ਹੋਰ ਜਿਹੜੀਆਂ ਟਰਾਲੀ 'ਚ ਬਸ ਹਜ਼ਾਰ ਕੁ ਇੱਟ ਰਹਿ ਗਈ ਹੋਊਗੀ, ਬਾਕੀ ਤਾਂ ਲੈ ਗਈਆਂ। ਚੱਠਾ ਲੱਗ ਗਿਆ ਪੂਰਾ ਤਕੜਾ।
ਦੇਖੋ ਫਿਰ ਕਿਵੇਂ ਆਉਂਦੀਆਂ ਤੜ ਤੜ ਥੱਲੇ ਇੱਟਾਂ। ਹਜੇ ਤਾਂ ਵਾਹ ਪਈਆਂ, ਮੇਰੇ ਹਿਸਾਬ ਨਾਲ ਤਾਂ ਨਹੀਂ ਲੈਣੀਆਂ ਇੱਥੇ। ਬਾਕੀ ਵੇਖੋ ਗਾ। ਟਰੈਕਟਰ ਸੱਤ ਸੌ ਪੈਂਤੀ ਆਏ, ਸੱਤ ਸੌ ਪੈਂਤੀ। ਦੇਖੋ, ਹੁੱਕ ਹੱਕ ਤਾਂ ਘੈਂਟ ਆ ਪੂਰੀ ਟਰਾਲੀ ਦੀ, ਮੋਟੀ ਆ ਪੂਰੀ, ਪਰ ਵਿੰਗੀ ਹੋਈ ਵੀ ਆ ਥੋੜੀ। ਬਾਕੀ ਟਰਾਲੀ ਬਹਿੰਦੀ ਤੁਰੀ ਜਾਂਦੀ ਥੋੜੀ ਥੋੜੀ। ਖਾਲੀ ਦਾ ਕੱਢ ਦੂਗਾ ਜੇ ਹੋਰ ਕੋਈ ਮਾੜੀਆਂ ਮੋਟੀਆਂ ਇੱਟਾਂ ਧਰੀਆਂ ਹੋਈਆਂ ਵਿੱਚ, ਫੇਰ ਤਾਂ ਵੇਖੋ ਵੀ ਕੱਢੂ ਕਿ ਨਾ। ਟਾਇਰ ਟੂਰ ਤਾਂ ਨਵੇਂ, ਹੋ ਸਕਦਾ ਕੱਢ ਹੀ ਦੇਵੇ। ਤੇ ਮਿੱਤਰੋ ਦੇਖੋ ਫਿਰ ਇੱਟਾਂ ਸਾਰੀਆਂ ਲਾਤੀਆਂ ਤੇ ਹੁਣ ਬਸ ਮੋੜਦੇ ਟਰੈਕਟਰ, ਖਾਲੀ ਕਰ ਲਿਆ ਹੁੰਦਾ।
ਬਸ ਨਗਦ ਨਗਦ ਸਹੀ ਹੈ ਕੰਮ। ਬਸ ਠੀਕ ਆ।
ਬਸ ਦੇਖੋ ਫਿਰ ਮਿੱਤਰੋ,
ਨਹੀਂ ਨਹੀਂ, ਆਪਾਂ ਚੱਠੇ ਲਾ ਦਾਂਗੇ। ਇਹ ਤਾਂ ਉਹੀ ਮਜਬੂਰੀ ਬਣ ਗਈ, ਖੁੱਲੀ ਦਾ ਤਾਂ ਕੀ ਆ।
ਬਾ ਆਹ ਖੁੱਲੀ ਲਾ ਤੇ ਦੂਜੀਆਂ ਆਪਾਂ ਚੱਠੇ ਲਵਾਇਆ ਕਰਾਂਗੇ। ਤੇ ਮਿੱਤਰੋ ਆਪਣੇ ਵੀ ਇਹਨਾਂ ਤੋਂ ਇੱਕ ਗੇੜਾ ਲਵਾਇਆ ਜੀ। ਹੂੰ ਇੱਕ ਗੇੜਾ ਆਪਣੇ ਲਵਾਇਆ, ਪੱਚੀ ਸੌ ਇੱਟ ਦਾ ਤੇ ਪੱਚੀ ਸੌ ਹੀ ਆਹ। ਇਹ ਖੁੱਲੀ ਲਵਾਈ ਇਹਨਾਂ ਨੇ ਤੇ ਆਪਾਂ ਲਵਾਈ ਦੂਜੀ, ਆਪਾਂ ਚੱਠਾ ਲਵਾਇਆ, ਉਹ ਵੀ ਵਿਖਾ ਕੇ ਲਿਆਵਾਂਗੇ ਤੁਹਾਨੂੰ। ਆਜੋ ਉਧਰ ਚੱਲਦੇ ਹਾਂ। ਇਹ ਟਰਾਲੀ ਮੋੜਦੇ ਆ, ਇੱਟਾਂ ਆਈਆਂ ਡਿੱਗਣਗੀਆਂ, ਸੰਨ ਚਾਈਆਂ ਵੀ ਜਿਹੜੀਆਂ। ਦੇਖਦੇ ਦੇਖੋ ਫਿਰ ਮਿੱਤਰੋ, ਇਹ ਤੇ ਮਿੱਤਰੋ ਦੇਖੋ ਫਿਰ ਕਿੱਡਾ ਟੋਆ ਬਣ ਗਿਆ ਸੀ ਇੱਥੇ, ਟੋਆ ਸੀ, ਬਹਿ ਗਈ ਸੀ ਟਰਾਲੀ, ਬਹਿ ਗਈ ਸੀ। ਦੇਖੋ ਫਿਰ ਮਿੱਤਰੋ, ਹੁਣ ਮੋੜ ਕੇ ਬਸ ਚੱਲੇ ਆ ਤੇ ਕੱਲ ਨੂੰ ਵੀ ਆਪਾਂ ਲਵਾਉਣੇ ਆ ਗੇੜੇ, ਕੁਛ ਇਹਨਾਂ ਨੇ ਲਵਾਉਣੇ ਆ, ਜਸ਼ਨ ਗਾਣੇ ਹੋਰ ਲਵਾਉਣੇ ਆ। ਬਾ ਮੋੜ ਲਈ ਤੇ ਹੁਣ ਚੱਲੇ ਆ ਇਹ। ਤੇ ਬਾ ਇੰਨੀ ਇਕੱਠ ਆਪਾਂ ਹੋਰ ਲਵਾਉਣੀ ਆ, ਆਪਾਂ ਵੀ ਪਾਉਣਾ ਨਾ ਘਰ ਮਗਰ, ਆਪਾਂ ਵੀ ਲਵਾਵਾਂਗੇ ਇੰਨੀ ਕੁ। ਪੰਜ ਹਜ਼ਾਰ ਲਵਾਵਾਂਗੇ ਆਪਾਂ, ਪੱਚੀ ਸੌ ਤਾਂ ਲਾ ਕੇ ਪੱਚੀ ਸੌ ਹੋਰ ਲਵਾਉਣਗੇ। ਤੇ ਮਿੱਤਰੋ ਆਪਾਂ ਆਪਣੇ ਟੀ-ਰੈਕਸ ਦੀ ਰੇਸ ਬਣਵਾ ਕੇ ਲਿਆਂਦੀ ਦੁਬਾਰਾ। ਆਪਣੀ ਪਹਿਲਾਂ ਦੂਜੀ ਰੇਸ ਸੀਗੀ ਸਰਗੇ ਦੇ ਵਾਲੀ, ਉਹ ਕੰਮ ਖਰਾਬ ਸੀਗਾ, ਉਹ ਛੇਤੀ ਟੁੱਟ ਜਾਂਦੀ ਸੀ, ਵਿੰਗਾ ਹੋ ਜਾਂਦਾ ਸੀ ਸਰਗਾ। ਤੇ ਹੁਣ ਆਪਾਂ ਮਿੱਤਰੋ ਅਰਲ ਦੀ ਬਣਵਾਤੀ। ਦੇਖੋ ਫਿਰ ਹੁਣ ਅਰਲ ਦੀ ਨਾ ਵਿੰਗੀ ਹੋਵੇ ਨਾ ਕੁਛ, ਤੇ ਸਰਗਾ ਵੀ ਮੋਟਾ ਇਹਦਾ, ਇਧਰੋਂ ਸਰਗਾ ਵੜਾਤਾ ਸੀ ਆਪਾਂ ਤੇ ਅੱਗਾਂ ਪੱਤੀਆਂ ਪੁੱਤੀਆਂ ਵੈਲਡ ਕਰਾ ਕੇ ਤੇ ਪੂਰੀ ਵਧੀਆ ਬਣਾਤੀ ਹੈ। ਦੇਖੋ ਫਿਰ ਜੁਗਾੜ ਲਾਇਆ ਇਹ ਘਰੇ ਹੀ। ਤੇ ਆਹ ਵਾਲੀ ਰੇਸ ਵੀ ਚੱਲਦੀ ਆਪਣੀ।
ਤਾਂ ਵਾਲੀ ਵੀ ਚੱਲਦੀ ਆ ਤੇ ਉਹ ਹੱਥ ਵਾਲੀ ਵੀ ਚੱਲਦੀ ਆ। ਤਿੰਨ ਰੇਸਾਂ ਹੋਈਆਂ ਆਪਣੇ ਟਰੈਕਟਰ ਦੀਆਂ। ਜੁਗਾੜ ਲਾਤਾ ਆਪਾਂ, ਜੁਗਾੜੀਆਂ ਸੀ, ਜੁਗਾੜੀ ਪੂਰੇ ਜੁਗਾੜੀਆਂ ਸੀ। ਹਾਂ, ਮੁੰਡਾ ਚਲਾਊ ਟਰੈਕਟਰ। ਠੀਕ ਹੈ ਬਾਈ, ਟਰੈਕਟਰ ਚਲਾਉਣਾ ਦੋਹਾਂ। ਤੇ ਜੇ ਮਿੱਤਰੋ ਅੱਜ ਦਾ ਬਲੌਗ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਮਿੱਤਰੋ।